ਮੀਡੀਆ ਦੇ ਵਕ ਵਕ ਮੰਚ ਦੇ ਉਤੇ ਰਿਪrezent ਕਰਦੇ ਪੱਤਰਕਾਰ ਸਹਿਬਾਨ ਮੀਡੀਆ ਦੇ ਜਿੰਨੇ ਵੀ ਸੱਜਣ ਆਏ ਨੇ ਜਿਸ ਵੀ ਮਾਧਿਅਮ ਨੂੰ ਤੁਸੀਂ ਸੰਚਾਰ ਦੇ ਜਿਸ ਵੀ ਮਾਧਿਅਮ ਨੂੰ ਤੁਸੀਂ ਰਿਪrezent ਕਰਦੇ ਹੋ ਤੁਹਾਡਾ ਸਵਾਗਤ ਹੈ ਅੱਜ ਸਲੇਰਨ ਡੈਮ ਜੋ ਹੈ ਜਿੱਥੇ ਆਪਾਂ ਇਸ ਵਕਤ ਮੌਜੂਦ ਆ ਇਹਦੇ ਤੇ ਇਕੋ ਪ੍ਰੋਜੈਕਟ ਦਾ ਇੱਕ ਜਿਹੜਾ ਟੂਰਿਜ਼ਮ ਦਾ ਪ੍ਰੋਜੈਕਟ ਲਾਂਚ ਕੀਤਾ ਜਿਹਦੇ ਵਿੱਚ ਚਾਰ ਜਿਹੜੇ ਟਰੀ ਹਾਊਸ ਕਹ ਲੋ ਜਾਂ ਤੁਸੀਂ ਉਹਨੂੰ ਕਹੋ ਕਿ ਇਕੋ ਪ੍ਰੋਜੈਕਟ ਦੇ ਚਾਰ ਹਟਸ ਨੇ ਜਿਹੜੇ ਦੋ ਹਟਸ ਜਿਹੜੀਆਂ ਨੇ ਫੈਮਿਲੀ ਹਟਸ ਨੇ ਜਿੱਚ ਡਬਲ ਡਬਲ ਬੈਡਰੂਮ ਨੇ ਦੋ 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 ਕਮਰੇ ਸਮਝੋ ਤੇ ਦੋ ਕਪਲ ਹਟਸ ਕਹਿੰਦੇ ਆ ਉਹਨਾਂ ਨੂੰ ਪ੍ਰਾਈਵੇਟ ਜੇ ਕੋਈ ਫੈਮਿਲੀ ਲੈਣਾ ਚਾਹੁੰਦੀ ਹੈ ਦੋ ਉਹਨੇ ਤੇ ਬੜਾ ਸੁੰਦਰ ਦ੍ਰਿਸ਼ ਜਿਹੜਾ ਡੈਮ ਦਾ ਉਹ ਨਾਲ ਕੈਫੇਟੇਰੀਆ 80 ਦੇ ਲਗਭਗ ਲੋਕ ਬੈਠ ਸਕਦੇ ਨੇ ਜਿੱਥੇ ਤੇ ਬੱਚਿਆਂ ਦੇ ਖੇਡਣ ਵਾਸਤੇ ਪਲੇਗਰਾਉਂਡ ਤੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਡੈਮ ਦੇ ਵਿੱਚ ਬੋਟਿੰਗ ਦਾ ਜਿਹੜਾ ਉਹਦਾ ਟੈਂਡਰ ਵੀ ਲੱਗ ਜਾਊਗਾ ਤੇ 2 ਕਰੋੜ 80 ਲੱਖ ਰੁਪਏ ਦੀ ਲਾਗਤ ਇੱਥੇ ਆਈ ਹੈ ਤੇ ਕਿਉਂਕਿ ਇਹ ਏਰੀਆ ਬਹੁਤ ਟੂਰਿਜ਼ਮ ਨੂੰ ਰਿਪਰੈਜ਼ੈਂਟ ਕਰਦਾ ਹੈ ਅੱਗੇ ਧਰਮਸ਼ਾਲਾ ਨੂੰ ਮਨਾਲੀ ਨੂੰ ਸੜਕਾਂ ਜਾਂਦੀਆਂ ਮਾਤਾ ਚਿੰਤਪੁਰਨੀ ਜੀ ਨੂੰ ਲੋਕ ਮੱਥਾ ਟੇਕਣ ਜਾਂਦੇ ਆ ਬਹੁਤ ਸੋ ਪਹਿਲਾਂ ਚੋਹਾਲ ਵਾਲਾ ਬਹੁਤ ਕਾਮਯਾਬੀ ਨਾਲ ਚੱਲ ਰਿਹਾ ਚੋਹਾਲ ਤੋਂ ਬਾਅਦ ਇਸ ਡੈਮ ਤੇ ਜਿਹੜਾ ਉਹ ਟੂਰਿਜ਼ਮ ਡਿਪਾਰਟਮੈਂਟ ਨੇ ਫੋਰੈਸਟ ਡਿਪਾਰਟਮੈਂਟ ਨੇ ਮਿਲ ਕੇ ਕੰਮ ਕੀਤਾ ਪੰਜਾਬ ਕੋਈ ਇਸ ਵਕਤ ਅਸੀਂ 52 52 ਰੈਸਟ ਹਾਊਸ ਜਿਹੜੇ ਪਹਿਲਾਂ ਬਿਲਕੁਲ ਖੰਡਰ ਬਣ ਗਏ ਸੀ। ਕੋਈ ਕੰਮ ਨਹੀਂ ਆਉਂਦੇ ਸੀ। 52 ਰੈਸਟ ਹਾਊਸ ਅਸੀਂ ਪੰਜਾਬ ਚ ਚਲਾ ਲਏ ਦੁਬਾਰਾ। ਤੇ ਸਾਨੂੰ ਇਸ ਵਕਤ 1 ਕਰੋੜ ਰੁਪਇਆ ਇਹਨਾਂ ਰੈਸਟ ਹਾਊਸਸ ਤੋਂ ਕਿਰਾਇਆ ਜਾਂ ਰੈਂਟ ਜੋ ਵੀ ਹੈ ਉਹ ਪਰ ਮਹੀਨਾ ਉਹ ਆ ਰਿਹਾ ਹੈ ਗਵਰਨਮੈਂਟ ਦੇ ਖਾਤੇ ਚ। ਤੇ ਉਹਨ ਟੋਟਲ 75 ਰੈਸਟ ਹਾਊਸ ਨੇ ਜਿਹੜੇ ਬਿਲਕੁਲ ਫੰਕਸ਼ਨਲ ਹੋ ਗਏ ਪਹਿਲਾਂ ਬਿਲਕੁਲ ਖੰਡਰ ਸੀਗੇ ਉਹ ਸੋ ਟੂਰਿਜ਼ਮ ਨੂੰ ਅੱਗੇ ਲੈ ਕੇ ਜਾਣਾ ਸਾਡਾ ਇੱਕ ਟੀਚਾ ਹੈ ਜਿਹਦੇ ਵਿੱਚ ਐ ਇਦਾਂ ਦੇ ਛੋਟੇ ਛੋਟੇ ਡੈਮ ਹੋਰ ਵੀ ਸਪੌਟ ਕੀਤੇ ਜਾ ਰਹੇ ਨੇ ਜਿੱਥੇ ਹੈਗੇ ਆ ਇਦਾਂ ਦੇ ਚਾਂਸ ਕਿ ਅੱਜ ਕੱਲ ਲੋਕ ਜਿਹੜੇ ਨੇ ਉਹ ਨੇਚਰ ਲਵਰ ਜਾਂ ਐਡਵੈਂਚਰ ਸਪੋਰਟਸ ਜਾਂ ਵਾਟਰ ਸਪੋਰਟਸ ਵੱਲ ਨੂੰ ਜਾ ਵੀ ਕਰਨਾ ਚਾਹੁੰਦੇ ਨਾਲ ਨਾਲ ਆਪਣੇ ਫੈਮਿਲੀ ਦੇ ਉਹ ਕੁਦਰਤ ਦੇ ਨਾਲ ਟਾਈਮ ਸਪੈਂਡ ਕਰਨਾ ਚਾਹੁੰਦੇ ਆ ਤਾਂ ਇਹ ਇਸ ਤੋਂ ਵਧੀਆ ਸ਼ਾਇਦ ਕੋਈ ਆਪਾਂ ਉਹਨਾਂ ਨੂੰ ਦ੍ਰਿਸ਼ਣੀ ਦੇ ਸਕਦੀ ਆ ਮਾਹੌਲ ਨਹੀਂ ਦੇ ਸਕਦੇ ਸੋ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਜਿੰਨੇ ਵੀ ਡੈਮ ਨੇ ਛੋਟੇ ਹਾਲਾਂਕਿ ਇਹ ਸ਼ਾਹਪੁਰ ਕੰਢੀ ਤੋਂ ਸਿਰਫ 3 ਮੀਟਰ ਨੀਚੇ ਹੈ ਸ਼ਾਹਪੁਰ ਕੰਢੀ ਜਿਹੜਾ ਉਹ 405 ਫੁੱਟ ਤੇ ਹੈ ਹਾਈ ਟਸੀ ਲੈਵਲ ਤੋਂ ਇਹਦੀ 402 ਫੁੱਟ 3 ਮੀਟਰ ਦੀ ਸਿਰਫ ਫਰਕ ਹੈ ਤੇ ਸੇਫਟੀ ਦੇ ਪਰਪਸ ਤੋਂ ਤੇ ਜੰਗਲਾਤ ਵਿਭਾਗ ਦੇ ਸਾਰੇ ਕਾਨੂੰਨ ਜਾਂ ਦਿਸ਼ਾ ਨਿਰਦੇਸ਼ਾਂ ਨੂੰ ਧਿਆਨ ਚ ਰੱਖਿਆ ਗਿਆ ਕਿਉਂਕਿ ਇੱਥੇ ਕੰਕਰੀਟ ਦਾ ਬਿਲਕੁਲ ਵੀ ਕੁਝ ਬਣ ਨਹੀਂ ਸਕਦਾ ਇਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਲੋਹੇ ਦੇ ਉੱਤੇ ਖੜਾ ਕੀਤਾ ਤੇ ਜਿਹੜੀ ਲੱਕੜੀ ਹੈ ਉਹਦੇ ਵਿੱਚ ਵੀ ਸਾਊਂਡ ਪ੍ਰੂਫ ਮਟੀਰੀਅਲ ਲਾ ਕੇ ਤਾਂ ਕਿ ਜ਼ਿਆਦਾ ਜਿਹੜਾ ਉਹ ਨੇਚਰ ਫਰੈਂਡਲੀ ਇਕੋ ਫਰੈਂਡਲੀ ਹੋਵੇ ਸਾਰਾ ਕੁਝ ਸੋ ਮੈਂ ਸਾਰੇ ਸਟਾਫ ਨੂੰ ਸਾਡੇ ਮੰਤਰੀ ਸਾਹਿਬ ਨੂੰ ਵਾਟਰ ਸਰਸ ਡਿਪਾਰਟਮੈਂਟ ਦੇ ਚੋਰ ਜੰਗਲਾਤ ਮਹਕਮੇ ਦੇ ਸਾਰੇ ਅਫਸਰਾਂ ਨੂੰ ਬਹੁਤ-ਬਹੁਤ ਵਧਾਈ ਵੀ ਦਿਨਾ ਇਸ ਕੰਮ ਲਈ ਕਿ ਅੱਜ ਉਹਨਾਂ ਨੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਮੈਨੂੰ ਉਮੀਦ ਹੈ ਕਿ ਚੋਹਾਲ ਦੀ ਤਰ੍ਹਾਂ ਇਹ ਵੀ ਬਹੁਤ ਕਾਮਯਾਬ ਹੋਊਗਾ ਚੋਹਾਲ ਬਾਰੇ ਤੁਸੀਂ ਪਹਿਲਾਂ ਵੀ ਲਿਖ ਚੁੱਕੇ ਹੋ ਦੇਖ ਚੁੱਕੇ ਹੋਵੋਗੇ ਲੋਕਲ ਨੂੰ ਤੁਸੀਂ ਆਉਂਦੇ ਜਾਂਦੇ ਰਹਿੰਦੇ ਹੋਗੇ ਤੇ ਅੱਜ ਅਸੀਂ ਚੋਹਾਲ ਹੀ ਠਹਿਰਾਂਗੇ ਕੱਲ ਨੂੰ ਗਣਤੰਤਰ ਦਿਵਸ ਤੇ ਜੋ ਜਿਹੜਾ ਝੰਡੇ ਦੀ ਰਸਮ ਅਦਾ ਕਰਨੀ ਹੈ ਉਹਦੇ ਵਾਸਤੇ ਇੱਕ ਪ੍ਰੋਟੋਕਾਲ ਹੈ ਕਿ ਜਿਹੜੇ ਵੀ ਮੰਤਰੀ ਸਹਿਬਾਨ ਨੇ ਜਿੱਥੇ ਵੀ ਝੰਡਾ ਲਹਿਰਾਉਣਾ ਉੱਥੇ ਇੱਕ ਰਾਤ ਪਹਿਲਾਂ ਕਿ ਸਟੇ ਕਰਦੇ ਆ ਕਿਉਂਕਿ ਅਗਲੇ ਦਿਨ ਕੋਈ ਮੌਸਮ ਦਾ ਜਾਂ ਕੋਈ ਇਸ ਤਰ੍ਹਾਂ ਦੀ ਰੁਕਾਵਟ ਨਾ ਆਵੇ ਕਿਉਂਕਿ ਉਹਦਾ ਇੱਕ ਟਾਈਮ ਹੁੰਦਾ ਝੰਡੇ ਦਾ ਵੀ ਬਿਲਕੁਲ ਐਜੈਕਟ 9 ਵਜੇ ਸੋ ਬਾਕੀ ਟੂਰਿਜ਼ਮ ਵਾਸਤੇ ਇਸ ਤੋਂ ਪਹਿਲਾਂ ਵੀ ਨ ਕੁਛ ਨਹਿਰੀ ਰੈਸਟ ਹਾਊਸ ਨੇ ਜਿਨ੍ਹਾਂ ਨੂੰ ਹੁਣ ਉਹ ਤਾਂ ਪਹਿਲਾਂ ਪਹਿਲਾਂ ਵਾਲੀ ਸਰਕਾਰ ਕੁਝ ਤਾਂ ਵੇਚ ਗਈ ਉਹ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚਤਾ ਉਹਨਾਂ ਨੇ ਉਹਨਾਂ ਨੇ ਗਾਂ ਫਾਈਵ ਸਟਾਰ ਹੋਟਲ ਬਣਾ ਲਏ ਇਹਦਾ ਐਗਜ਼ਾਮਪਲ ਦੇ ਦਿੰਨਾ ਮੈਂ ਇਹ ਨੀਲੋ ਨਹਿਰ ਤੇ ਉੱਤੇ ਜਿਹੜਾ ਸੀਗਾ ਉਹ ਹੁਣ ਹੋਟਲ ਬਣਾ ਲਿਆ ਉਹਨਾਂ ਨੇ ਤੇ ਕੈਪਟਨ ਸਾਹਿਬ ਆਪਣੇ ਕਿਸੇ ਫਰੈਂਡ ਨੂੰ ਦੇ ਗਏ ਸੀਗੇ ਉਹ ਤੇ ਇਸੇ ਤਰ੍ਹਾਂ ਹੁਣ ਜਿਵੇਂ ਨਦਾਮਪੁਰ ਨਹਿਰ ਹੈ ਸਾਡੇ ਸੰਗਰੂਰ ਚ ਉਹਦੇ ਤੇ ਬਹੁਤ ਸੋਹਣੇ ਰੈਸਟੋਰੈਂਟ ਬਹੁਤ ਸੋਹਣੇ ਰੈਸਟ ਹਾਊਸ ਨੇ ਰੋਪੜ ਵਾਲਾ ਹੈ ਤੋਂ ਅਸੀਂ ਉਹਨਾਂ ਨੂੰ ਆਪਸੀ ਆਮ ਖਾਸ ਬਾਗ ਸਰਾਂ ਦੇ ਵਿੱਚ ਬਹੁਤ ਬਹੁਤ ਸਕੋਪ ਆ ਉੱਥੇ ਸੋ ਅਸੀਂ ਉਹਨਾਂ ਨੂੰ ਵੀ ਹੁਣ ਜਿਹੜਾ ਉਹ ਅੱਛੇ ਤਰੀਕੇ ਨਾਲ ਬਣਾ ਕੇ ਅਸੀਂ ਚਾਹਾਂਗੇ ਕਿ ਉਹ ਸਰਕਾਰ ਦੇ ਕਮਾਊ ਪੁੱਤਰ ਬਣਨ ਉਹ ਰੈਸਟ ਹਾਊਸ ਜਿਹੜੇ ਨੇ ਉਹਨੂੰ ਪਬਲਿਕਲੀ ਖੋਲਾਂਗੇ ਚਾਹੇ ਉਹ ਕੋਈ ਫੰਕਸ਼ਨ ਕਰਨਾ ਹੈ ਛੋਟਾ ਮੋਟਾ ਕੋਈ ਕੰਪਨੀ ਨੇ ਕਿਸੇ ਨੇ ਕੋਈ ਆਪਣਾ ਸੈਮੀਨਾਰ ਕਰਨਾ ਹੈ ਜਾਂ ਵਟ ਏਵਰ ਹਨਾ ਗੈੱਟ ਟੂਗੇਦਰ ਕਰਨੀ ਹੈ ਤਾਂ ਉਹਦੇ ਵਾਸਤੇ ਅਸੀਂ ਦੇਣਾ ਸ਼ੁਰੂ ਕਰਾਂਗੇ ਜਦੋਂ ਮੈਂ ਐਮਪੀ ਹੁੰਦਾ ਸੀਗਾ ਤਾਂ ਮੈਂ ਚੋਹਾਲ ਆ ਕੇ ਢਹਿਦਾ ਸੀ ਸਿਰਫ ਦੋ ਕਮਰੇ ਸੀ ਉਹ ਦੋਨੇ ਖੰਡਰ ਬਣੇ ਹੋ ਸੀ ਤਾਂ ਮੈਂ ਉਸੇ ਵੇਲੇ ਸੋਚ ਲਿਆ ਸੀਗਾ ਜੀ ਕਦੇ ਲੋਕਾਂ ਨੇ ਜੇ ਕਦੇ ਪ੍ਰਮਾਤਮਾ ਨੇ ਕੁਝ ਮਿਹਵਰੀ ਇਹ ਜੀ ਦਿੱਤੀ ਤਾਂ ਇਹਨਾਂ ਇਸ ਚੀਜ਼ ਨੂੰ ਸੀ ਬਹੁਤ ਵਧੀਆ ਬਣਾ ਸਕਦੇ ਆ ਤੇ ਅੱਜ ਉਹ ਤੂੰ ਚੋਹਾਲ ਜਿਹੜਾ ਉੱਥੇ ਓਪਨ ਕਿਚਨ ਹੈ ਹੜੇਦਵਾਲ ਦੇ ਪਿੰਡਾਂ ਤੋਂ ਮਾਵਾਂ ਉਹ ਆ ਕੇ ਤੁਹਾਡੇ ਸਾਹਮਣੇ ਸਾਗ ਬਣਾਉਂਦੀਆਂ ਨੇ ਤੁਸੀਂ ਆਪਣੀ ਮਰਜ਼ੀ ਦਾ ਮਿਰਚ ਮਸਾਲਾ ਪਵਾ ਸਕਦੇ ਹੋ ਤੇ ਉੱਥੇ 3 ਹਾਰਟਸ ਨੇ ਥੱਲੇ ਉਹਦੇ ਵਿੱਚ ਲੈ ਕੇ ਜਾਂਦੇ ਆ ਡੈਮ ਦੇ ਵਿੱਚ ਬੱਚਿਆਂ ਦੇ ਖੇਡਣ ਨੂੰ ਜਾਂ ਵਾਟਰ ਸਪੋਰਟਸ ਦਾ ਵੀ ਬਹੁਤ ਸਾਰਾ ਸਕੋਪ ਹੈ ਸੋ ਮੈਨੂੰ ਇਹ ਇਲਾਕਾ ਪਹਿਲੇ ਦਿਨੋਂ ਪਹਿਲਾਂ ਵੀ ਪਸੰਦ ਸੀ ਪਰ ਇਹ ਇਲਾਕਾ ਕਿਉਂਕਿ ਇਸ ਤਰ੍ਹਾਂ ਦਾ ਪੰਜਾਬ ਪਹਿਲਾਂ ਕਦੇ ਦਿਖਾਇਆ ਹੀ ਨਹੀਂ ਗਿਆ ਸੋ ਅਸੀਂ ਚਾਹੇ ਉਹ ਜਿੱਥੇ ਮੇਂ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ 1 ਲੱਖ ਬੰਦੇ ਦੀ ਫੁੱਟਫਾਲ ਹਰ ਰੋਜ਼ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਬਹੁਤ ਸਾਰਾ ਟੂਰਿਜ਼ਮ ਦਾ ਸੀ ਕਰ ਰਹੇ ਹਾਂ ਪਟਿਆਲਾ ਜਿਹੜਾ ਸਾਡਾ ਕਲਚਰ ਸਿਟੀ ਕਿਹਾ ਜਾਂਦਾ ਹੈ ਉੱਥੇ ਬਹੁਤ ਸਾਰੇ ਬੜੇ ਬੜੇ ਹੋਟਲ ਸਰਕਾਰ ਵੱਲੋਂ ਪੀਪੀਪੀ ਮੋਰ ਤੇ ਜਾਂ ਫਿਰ ਜਾਂ ਫਿਰ ਸਰਕਾਰ ਵੱਲੋਂ ਆਪ ਉੱਥੇ ਬਹੁਤ ਸਾਰੇ ਸ਼ੂਟਿੰਗਸ ਵਗੈਰਾ ਉੱਥੇ ਹੁੰਦੀਆਂ ਨੇ ਆਣ ਦਵਾਲੇ ਸੋ ਅਸੀਂ ਬਾਲੀਵੁੱਡ ਨੂੰ ਜਾਂ ਜਿੰਨੇ ਵੀ ਕੋਈ ਸ਼ੂਟਿੰਗਸ ਵਾਲੇ ਗਾਣਿਆਂ ਵਾਲੇ ਕੁਝ ਡੈਸਟੀਨੇਸ਼ਨ ਵੈਡਿੰਗ ਉਹਦੇ ਵਾਸਤੇ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਚਮਰੌੜ ਝੀਲ ਦੀ ਜੋ ਪਠਾਨਕੋਟ ਤੋਂ 20 ਕਿਲੋਮੀਟਰ ਉੱਪਰ ਹੈ ਜਿਹੜਾ ਰੰਜੀ ਸਾਗਰ ਡੈਮ ਦੇ ਉੱਤੇ ਚਮਰੌੜ ਲੇਕ ਬਹੁਤ ਵਧੀਆ ਬਣ ਗਈ ਉੱਥੇ ਸਰਕਾਰ ਵੱਲੋਂ ਬਹੁਤ ਡਵੈਲਪ ਕੀਤਾ ਜਾ ਰਿਹਾ ਏਰੀਆ ਸੜਕ ਬਣ ਗਈ ਤੇ ਉੱਥੇ ਪ੍ਰੀ ਵੈਡਿੰਗ ਸ਼ੂਟ ਆਊਟ ਫੋਟੋ ਖਿਚਾਉਣ ਜਾਂ ਕੁਝ ਅੱਜ ਕੱਲ ਜਿਹੜੇ ਚੱਲਦੇ ਆ ਰਵਾਜ ਤੇ ਉਹਦੇ ਵਾਸਤੇ ਬਹੁਤ ਸਾਰੇ ਲੋਕ ਆਉਂਦੇ ਆ ਉਹ ਜਿਹੜੇ ਬੋਟਸ ਦੇ ਵਿੱਚ ਜਾ ਕੇ ਫੋਟੋਆਂ ਵਗੈਰਾ ਛੂਟਉਂਦੀਆਂ ਨੇ ਜਿਹੜਾ ਡੈਸਟੀਨੇਸ਼ਨ ਵੈਡਿੰਗ ਦਾ ਮਹਾ ਉੱਥੇ ਮਾਹੌਲ ਬਹੁਤ ਵਧੀਆ ਮਿਲ ਰਿਹਾ ਤੇ ਸਾਨੂੰ ਚਮਰੌੜ ਲੇਕ ਵੀ ਕਾਫੀ ਡਵੈਲਪ ਹੋਗੀ ਤੇ ਉਡਲੋਜੀ ਦੇ ਰਸਤੇ ਤੇ ਹੈ ਤੇ ਸਾਨੂੰ ਉਮੀਦ ਹੈ ਕਿ ਇਸ ਏਰੀਆ ਨੂੰ ਹੋਰ ਵੀ ਇਨਡਾਇਰੈਕਟ ਫਿਰ ਇਹਦੇ ਨਾਲ ਇਨਡਾਇਰੈਕਟ এমਪਲॉयਮੈਂਟ ਬਹੁਤ ਮਿਲਦੀ ਹੈ ਰੋਜ਼ਗਾਰ ਪੈਦਾ ਹੁੰਦੇ ਨੇ ਤੇ ਉਮੀਦ ਹੈ ਕਿ ਅਸੀਂ ਇਹਦੇ ਵਿੱਚ ਜੋ ਅਸੀਂ ਦਿਨੋਂ ਸੋਚਿਆ ਹੋਇਆ ਕਿ ਪੰਜਾਬ ਨੂੰ ਟੂਰਿਜ਼ਮ ਵਿੱਚ ਬਹੁਤ ਅੱਗੇ ਲੈ ਕੇ ਜਾਣਾ ਤਾਂ ਉਹਨਾਂ ਚ ਸਹੀ ਕਾਮਯਾਬ ਹੋ ਗਏ ਤੁਹਾਡਾ ਕੋਈ ਸਵਾਲ ਹੋਵੇ ਤਾਂ ਬਲੀ ਬੰਸਰ 2 ਸਾਲ ਤੋਂ ਦਿੱਲੀ ਚੱਕੀ ਦੀ ਜਾ ਰਹੀ ਪੰਜਾਬ ਦੀ ਇਸ ਵਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚੱਕੀ ਜਾ ਰਹੀ ਹੈ ਕੱਲ ਨੂੰ ਹਾਂਜੀ ਕੱਲ ਨੂੰ ਜਿਹੜੀ ਚੱਕੀ 26 ਜਨਵਰੀ ਦੀ ਪ੍ਰੇਡ ਦੇ ਵਿੱਚ ਸ਼ਾਮਲ ਹੋ ਰਹੀ ਹੈ ਹਾਲਾਂਕਿ ਰੋਟੇਸ਼ਨ ਹੁੰਦੀ ਹੈ ਕੋਰੋਸਟਰ ਹੁੰਦਾ ਪਰ ਇਸ ਵਾਰ ਅਸੀਂ ਸਪੈਸ਼ਲ ਰਿਕਵੈਸਟ ਕੀਤੀ ਕਿ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਸਾਰੀ ਦੁਨੀਆ ਚ ਮਨਾ ਰਹੇ ਕੱਲ ਵੀ ਮੈਂ ਤਖਤ ਸ੍ਰੀ ਹਯੂਰ ਸਾਹਿਬ ਗਿਆ ਹੋਇਆ ਸੀ ਉੱਥੇ ਵੀ 350 ਸਾਲਾ ਦੇ ਫੰਕਸ਼ਨ ਚੱਲ ਰਹੇ ਸੀ ਤੋ ਅਸੀਂ ਕਿਹਾ ਵੀ ਇਹ ਬਾਰ-ਬਾਰ ਨਹੀਂ ਆਉਂਦਾ ਰੋਸਟਰ ਤਾਂ ਬਾਰ-ਬਾਰ ਬਣ ਜੂਗਾ ਅਗਲੇ ਸਾਲ ਵੀ ਬਣ ਜੂਗਾ ਸੋ ਉਹਨਾਂ ਨੇ ਸਾਡੀ ਬੇਨਤੀ ਨੂੰ ਰਿਕੁਐਸਟ ਨੂੰ ਜਿਹੜਾ ਮਨਜ਼ੂਰ ਕੀਤਾ ਤੇ ਕੱਲ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸਵੰਤ ਤਤ ਜਿਹੜੀ ਚਾਕੀ ਹੈ ਪੰਜਾਬ ਦੀ ਜੋ ਹਿੰਦੀ ਚਾਦਰ ਜੋ ਮਨੁੱਖਤਾ ਦਾ ਸੇਵ ਜਿਹੜਾ ਸਨੇਹਾ ਤੇ ਕਿਸੇ ਲਈ ਕੁਝ ਕੁਰਬਾਨੀਆਂ ਕਰਨ ਦਾ ਜਿਹੜਾ ਸਨੇਹਾ ਦੇਸ਼ ਕੌਮ ਲਈ ਆਪਣਾ ਸਭ ਕੁਝ ਵਾਰਨ ਦਾ ਸੁਨੇਹਾ ਜਿਹੜਾ ਉਹ ਕੱਲ ਨੂੰ ਚਾਕੀ ਜਿਹੜੀ ਆ ਉਹ ਜਿਹੜੀ 26 ਜਨਵਰੀ ਦੀ ਪਰੇਡ ਹੈ ਉਹਦੇ ਵਿੱਚ ਪੰਜਾਬ ਦੀ ਚਾਕੀ ਸ਼ਾਮਲ ਹੋਗੀ ਅਸੀਂ ਈਅਰ ਨਹੀਂ ਕਹਿੰਦੇ ਮੈਡਮ ਅਸੀਂ ਤਾਂ ਪਹਿਲੇ ਪਹਿਲੇ ਦਿਨ ਤੋਂ ਹੀ ਲੱਗੇ ਸੀ ਕੰਮ ਤੇ ਬਹੁਤ ਲੇਟ ਆ ਪਹਿਲਾਂ ਹੀ ਬਹੁਤ ਈਅਰਸ ਲੇਟ ਹੋ ਗਏ ਪਹਿਲਾਂ ਹੀ ਦੇਖੋ ਬਿਜਲੀ ਦਾ ਬਿੱਲ ਅਸੀਂ ਆਉਣ ਸਾਰ ਮਾਫ ਕੀਤਾ ਅਸੀਂ ਪਹਿਲੇ ਸਾਲ ਤੋਂ ਕੰਮ ਲੱਗ ਗਈ ਸੀ ਅਸੀਂ ਮਹੱਲਕਲੀ ਨੇ ਕਾਮ ਆਦਮੀ ਕਲੀਨਿਕ ਆਉਣਸਾਰ ਬਣਾਉਣ ਲੱਗੇ ਅਸੀਂ ਜਿਹੜਾ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਇਆ ਕ੍ਰਿਸ਼ਨ ਕੁਮਾਰ ਜੀ ਇੱਥੇ ਮੌਜੂਦ ਹੋਣਗੇ ਨਹਿਰੀ ਪਾਣੀ ਦਾ ਕੰਮ ਉਦੋਂ ਹੀ ਸ਼ੁਰੂ ਕੀਤਾ ਠੀਕ ਹੈ ਜੀ ਅਸੀਂ ਟੋਲ ਪਲਾਜੇ ਬੰਦ ਕਰਨੇ ਪਹਿਲੇ ਸਾਲ ਤੋਂ ਸ਼ੁਰੂ ਕੀਤੇ ਹੈਨਾ ਅਸੀਂ ਸ਼ਹੀਦ ਪਰਿਵਾਰ ਨੂੰ ਜਿਹੜੇ ਫੌਜ ਦੇ ਵਿੱਚ ਜਾਂ ਪੁਲਿਸ ਦੇ ਵਿੱਚ ਨੇ 1 ਕਰੋੜ ਰੁਪਏ ਦਾ ਵਿਆਰਥਿਕ ਸਹਾਇਤਾ ਦੇਣਾ ਉਦੋਂ ਹੀ ਸ਼ੁਰੂ ਕੀਤਾ ਨੌਕਰੀਆਂ ਦੇਣੀਆਂ ਪਹਿਲੇ ਸਾਲ ਤੋਂ ਸ਼ੁਰੂ ਕੀਤੀਆਂ ਸੋ ਹੁਣ ਕੁਝ ਕੰਮ ਇਹ ਹਜੇ ਨੇ ਜਿਵੇਂ ਕਿ ਹੁਣ ਹੈਲਥ ਕਾਰਡ ਦਾ ਜਿਹੜਾ ਬਣਾਇਆ ਜੀਵਨ ਬੀਮਾ ਉੱਚ ਤੁਸੀਂ ਵੀ ਆਓਗੇ ਸਾਰੇ ਕੋਈ ਪਰਿਵਾਰ ਉਹਦੇ ਵਿੱਚ ਨਹੀਂ ਬਚੂਗਾ 10 ਲੱਖ ਰੁਪਏ ਦਾ ਹੈਲਥ ਕਾਰਡ ਦਾ ਜਿਹੜਾ ਬੀਮਾ ਕਿ ਹਰ ਪਰਿਵਾਰ ਦਾ ਹੋਊਗਾ ਔਰ ਬਕਾਇਦਾ ਉਹਦੇ ਵਿੱਚ 950 ਦੇ ਲਗਭਗ ਪ੍ਰਾਈਵੇਟ ਹਸਪੀਟਲ ਬਡੇ-ਬਡੇ ਹਸਪੀਟਲ ਜਿਵੇਂ ਮੈਕਸ ਵੀ ਸ਼ਾਮਿਲ ਹੈ 40 40 ਜਿਹੜਾ ਹਸਪੀਟਲ ਚੰਡੀਗੜ੍ਹ ਵਾਲਾ ਮਹਾਲੀ ਵਾਲਾ ਜਿਹਾ ਨਹੀਂ ਪਰ ਲੁਧਿਆਣੇ ਵਾਲਾ ਉਹਦੇ ਵਿੱਚ ਆ ਗਿਆ ਮੁਹਾਲੀ ਬੜੇ ਨਾਲ ਵੀ ਗੱਲ ਹੋ ਗਈ ਸੋ ਮਤਲਬ ਬਹੁਤ ਵੱਡੇ ਵੱਡੇ ਹਸਪੀਟਲ ਔਰ ਹਰ ਕਿਸਮ ਦੀ ਬਿਮਾਰੀ ਪਰਮਾਤਮਾ ਕਰੇ ਕਿਸੇ ਦੇ ਕਰੇ ਬਿਮਾਰੀ ਆਵੇ ਨਾ ਪਰ ਜੇ ਆ ਜੇ ਤਾਂ ਇਸ ਪੱਖੋਂ ਇਨਾ ਰਹੇ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ ਤੇ ਮੈਂ ਇਲਾਜ ਨਹੀਂ ਕਰਾ ਸਕਦਾ ਆਪਣੇ ਸਾਕ ਸੰਬੰਧੀ ਦਾ ਜਾਂ ਆਪਣੇ ਪਰਿਵਾਰ ਵਾਲਿਆਂ ਦਾ ਸੋ ਆਉਣ ਵਾਲੇ ਦਿਨਾਂ ਚ ਬਜਟ ਆਊਗਾ ਦੇਸ਼ ਦਾ ਬਜਟ ਆਊਗਾ ਪਹਿਲਾਂ ਤਾਂ ਉਹਦੇ ਚ ਉਮੀਦ ਕਰਦੇ ਆ ਕਿ ਪੰਜਾਬ ਲਈ ਕੁਝ ਨਾ ਕੁਝ ਸਪੈਸ਼ਲ ਪੈਕੇਜ ਰੱਖਿਆ ਜਾਊਗਾ ਕਿਉਂਕਿ ਪੰਜਾਬ ਬ੍ਰੈਡਵਿਨਰ ਹੈ ਪੰਜਾਬ ਕੁਰਬਾਨੀਆਂ ਵਾਸਤੇ ਹਮੇਸ਼ਾ ਪੰਜਾਬ ਖੜਾ ਰਹਿੰਦਾ ਹੈ। ਦੇਸ਼ ਨੂੰ ਅਨਾਜ ਦੇ ਪੱਖੋਂ ਆਤਮ ਨਿਰਭਰ ਬਣਾਉਣਾ ਪੰਜਾਬ ਹੈ। ਸੋ ਸਾਨੂੰ ਉਮੀਦ ਹੈ ਕਿ ਬਜਟ ਦੇ ਵਿੱਚ ਸਪੈਸ਼ਲ ਪੈਕੇਜ ਹੋਊਗਾ। ਹਾਂ ਸਾਡੇ ਪੰਜਾਬ ਦੇ ਬਜਟ ਦੇ ਵਿੱਚ ਜੋ ਅਸੀਂ ਵਾਦਾ ਕੀਤਾ ਜੋ ਹਜ਼ਾਰ ਰੁਪਏ ਵਾਲਾ ਜੋ ਲੇਡੀਜ਼ ਵਾਲਾ ਮਹਿਲਾਵਾਂ ਨੂੰ ਹਜ਼ਾਰ ਰੁਪਏ ਵਾਲਾ ਉਹ ਬਜਟ ਦੇ ਵਿੱਚ ਆਊਗਾ। ਤੇ ਉਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਆਉਣਗੀਆਂ। ਅਸੀਂ ਕੋਈ ਇਹ ਨਹੀਂ ਲਿਖਦੇ ਵੀ ਆਖਰੀ ਸਾਲ ਹੈ। ਮੈਂ ਵੀ ਸ਼ਾਇਦ ਇਹ ਹੀ ਲੋਕਾਂ ਨੂੰ ਯਾਦ ਰਹਿੰਦਾ ਹੈ ਲੋਕਾਂ ਨੂੰ ਪੁਰਾਣੀਆਂ ਗੱਲਾਂ ਵੀ ਯਾਦ ਨਹੀਂ ਕਿ ਜਦੋਂ ਵੀ ਆਏ ਨੇ ਕਿੰਨਾ ਫਰਕ ਪੈ ਗਿਆ ਸੜਕਾਂ ਬਣ ਰਹੀਆਂ ਨੇ ਤਾਂ 43000 ਕਿਲੋਮੀਟਰ ਸੜਕਾਂ ਬਣ ਰਹੀਆਂ ਨੇ 65000 ਕਿਲੋਮੀਟਰ ਚੋਂ ਜੇ ਸਾਨੂੰ ਆ ਡੀ ਐਫ ਦਾ ਪੈਸਾ ਮਿਲ ਜੇ ਅਸੀਂ ਉਹ ਬਾਕੀ ਵੀ ਅਸੀਂ ਸੜਕਾਂ ਜਿਹੜੀਆਂ ਨੇ ਈਵਨ ਪਿੰਡਾਂ ਦੀਆਂ ਫਿਰਨੀਆਂ ਤੇ ਵੀ ਸੜਕਾਂ ਬਣਾ ਰਹੇ ਆ ਪਹਾੜਾਂ ਨੂੰ ਜਾਂਦੀਆਂ ਵੀ ਸੜਕਾਂ ਬਣਾ ਰਹੇ ਆ ਸੋ ਹਾਈਵੇ ਜਿਹੜੇ ਪਹਿਲਾਂ ਕਦੇ ਬਣੇ ਹੀ ਨਹੀਂ ਸੀ ਕਦੇ ਵੱਡੀਆਂ ਸੜਕਾਂ ਜਿਵੇਂ ਸਰਹੰਦ ਤੋਂ ਪਟਿਆਲਾ ਰੋਡ ਨੂੰ ਕਿਲਰ ਰੋਡ ਕਹਿੰਦੇ ਸੀ ਹਰ ਰੋਜ਼ ਤਿੰਨ ਬੰਦਿਆਂ ਦੀ ਡੈਥੀ ਐਵਰੇਜ ਆਉ ਉਹ ਜਿਹੜੀਆਂ ਚੌੜੀ ਕਰਤੀ ਸੜਕ ਤੇ ਉਹ ਲੋਕ ਕਹਿੰਦੇ ਆ ਸਾਡੀ ਜਿੰਦਗੀਆਂ ਬਚ ਗਈਆਂ ਐਸਐਸਐਫ ਬਹੁਤ ਵਧੀਆ ਕੰਮ ਕਰ ਰਹੀ ਹੈ ਅੱਜ ਸੜਕ ਸੁਰੱਖਿਆ ਦੇ ਮਾਮਲੇ ਤੇ ਪ੍ਰਧਾਨ ਮੰਤਰੀ ਜੀ ਬੋਲੇ ਆ ਆਪਣਾ ਮਨ ਕੀ ਬਾਤ ਦੇ ਵਿੱਚ ਹੈਨਾ ਸੜਕਾਂ ਤੇ ਪੰਜਾਬ ਜਦੋਂ ਮੈਂ ਐਮਪੀ ਸੀ ਮੈਂ ਡਾਟਾ ਕਢਾਇਆ ਸੀ ਪੰਜਾਬ ਟਾਪ 2 ਜਾਂ ਟਾਪ 3 ਦੇ ਵਿੱਚ ਸੀਗਾ ਪਰ ਡੇ ਔਨ ਦਾ ਸਪੋਟ ਡੈਥ ਦੇ ਵਿੱਚ 15 16 ਸੀ ਉਸ ਵੇਲੇ ਮੈਂ ਇਹ ਤੁਹਾਨੂੰ 2018 ਦੀ ਗੱਲ ਕਰ ਰਿਹਾ ਤੇ ਅੱਜ 48% ਮੌਤਾਂ ਘਟ ਗਈਆਂ ਕਿਉਂਕਿ ਐਸਐਸਐਫ ਮੌਕੇ ਤੇ ਪਹੁੰਚਣ ਲੱਗ ਗਈ ਤੇ ਉੱਥੇ ਜਾ ਕੇ ਉਹਨਾਂ ਨੂੰ ਫਰਸਟ ایڈ ਮਿਲਣ ਲੱਗ ਗਈ ਤੇ ਉਹਨਾਂ ਨੂੰ ਇਮੀਡੀਏਟਲੀ ਹਸਪਤਾਲ 'ਚ ਪਹੁੰਚਾਇਆ ਜਾਣ ਲੱਗ ਗਿਆ 48% ਮੌਤਾਂ ਘਟ ਗਈਆਂ ਇਹ ਗੱਲ ਨਿਤਨ ਗੜਕਰੀ ਜੀ ਨੇ ਇੱਕ ਸਵਾਲ ਦੇ ਜਵਾਬ 'ਚ ਰਾਜ ਸਭਾ ਦੇ ਵਿੱਚ ਦੱਸੀ ਹੈ ਸੋ ਸਾਨੂੰ ਇਸ ਗੱਲ ਤੇ ਮਾਣ ਹੈ ਕਿ ਜੇ ਸਾਡੇ ਸਾਨੂੰ ਹੋਰ ਦੋ ਤਿੰਨ ਸਟੇਟਾਂ ਜਿਹੜੀਆਂ ਉਹ ਫਾਲੋ ਕਰਨ ਨੂੰ ਕਹਿੰਦੀਆਂ ਕਿ ਅਸੀਂ ਵੀ ਬਣਾਉਣਾ ਹੈ ਐਦਾਂ ਦਾ ਸਿਸਟਮ ਤੁਸੀਂ ਦੱਸ ਦੋ ਅਸੀਂ ਖੁਸ਼ੀ-ਖੁਸ਼ੀ ਉਹਨਾਂ ਨੂੰ ਦੱਸਾਂਗੇ ਤਾਂ ਕਿ ਦੇਸ਼ ਦੇ ਜਿਹੜੇ ਆ ਕੀਮਤੀ ਜਨਨਾ ਸੜਕਾਂ ਤੇ ਜਾ ਰਹੀਆਂ ਉਹ ਵਜਨ ਮਾਨ ਸਾਹਿਬ ਪੰਜਾਬ ਦੇ ਵਿੱਚ ਅੰਡਰਗਰਾਉਂਡ ਵਾਟਰ ਜਿਹੜਾ ਹੈ ਉਹ ਬੜਾ ਮਸਲਾ ਹੈ ਕਿ ਬਹੁਤ ਸਾਰੇ ਬਲਾਕ ਸਾਡੇ ਡਾਰਜੋਂ ਦੇ ਵਿੱਚ ਹੁਸ਼ਿਆਰਪੁਰ ਦਾ ਵੀ ਕਾਫੀ ਹਿੱਸਾ ਹੈ ਡਾਰਜੋਂ ਦੇ ਵਿੱਚ ਆ ਸਕਦਾ ਹੈ ਉਹਦੇ ਲਈ ਅਸੀਂ ਪ੍ਰੋਡਕਸ਼ਨ ਲਈ ਕਿਉਂਕਿ ਬੜੇ ਸਮੇਂ ਤੋਂ ਚੱਲਦਾ ਰਿਹਾ ਵੀ ਕਦੀ ਪੈਡੀ ਨੂੰ ਬੈਨ ਕਰ ਦਿਓ ਕਦੀ ਹੋਰ ਸਾਧਨ ਹੋਵੇ ਚੈੱਕ ਡੈਮਸ ਦੀ ਗੱਲ ਹੋਈ ਲੇਕਿਨ ਗਰਾਉਂਡ ਲੈਵਲ ਤੇ ਕਾਰਜਲੇ ਤੱਕ ਇਦਾਂ ਦਾ ਕੁਝ ਨਜ਼ਰ ਨਹੀਂ ਆ ਰਹੀਆਂ ਜੀ ਨਹੀਂ ਤੁਸੀਂ ਹਾਲੇ ਚ ਗਰਾਉਂਡ 'ਚ ਗਏ ਹੀ ਨਹੀਂ ਹੋਵੋਗੇ ਜੀ ਹੈਨਾ ਮੈਂ ਦੱਸ ਦੇਣਾ ਤੁਹਾਨੂੰ ਸਭ ਤੋਂ ਪਹਿਲਾਂ ਜਿਹੜਾ ਜਿਹੜਾ ਪਾਣੀ ਤੁਸੀਂ ਕਦੇ ਵੀਡੀਓ ਦੇਖਿਆ ਹੋਣੀ ਹੈ 40 40 ਸਾਲਾਂ ਬਾਅਦ ਲੋਕਾਂ ਨੂੰ ਪਾਣੀ ਮਿਲ ਗਿਆ ਨਹਿਰ ਦਾ ਜਦ ਤੱਕ ਕੱਸੀ ਪੁਰਾਣੀ ਪੈਸੀ ਦਬ ਗਈ ਸੀ ਇਧਰ ਉਧਰ ਐਨਕਰੋਚਮੈਂਟ ਹੋ ਗਈ ਸੀ ਉਹ ਪਾਣੀ ਆ ਗਿਆ ਜੇ ਜ ਨਹੀਂ ਵੀ ਹੈਗੀ ਸੀ ਅਸੀਂ ਥੱਲੋਂ ਦੀ ਪਾਈਪਾਂ ਪਾ ਕੇ ਪੰਜਾਬ ਨੂੰ ਨਹਿਰੀ ਪਾਣੀ ਨਾਲ ਪਹਿਲਾਂ ਤਾਂ ਜੋੜਿਆ ਉਹਦੇ ਨਾਲ ਕੀ ਹੋਇਆ ਉਹਦੇ ਨਾਲ ਜਿਹੜੀ ਟਿਊਬਵੈਲ ਦੀ ਡਿਪੈਂਡਬਿਲਟੀ ਕੱਟੀ ਹੈ ਕਿ ਕੱਲਾ ਕੱਲੀ ਟਿਊਬਵੈਲ ਤੋਂ ਅਸੀਂ ਆਪਣੀ ਫਸਲ ਨੂੰ ਪਾਣੀ ਦੇਵਾਂਗੇ ਜੋ ਨਹਿਰੀ ਪਾਣੀ ਆਉਣ ਲੱਗ ਗਿਆ ਤਾਂ ਟੂ ਬੈਲ ਜਿਹੜਾ ਉਹਦੀ ਉਹਦੇ ਤੇ ਜਿਹੜੀ ਨੇ ਨਿਰਪਰਤਾ ਘਟੀ ਸਾਡੇ ਬਹੁਤ ਸਾਰੇ ਜ਼ੋਨ ਦੇ ਵਿੱਚ ਪਾਣੀ ਉੱਪਰ ਵੀ ਆ ਗਿਆ ਬਹੁਤ ਸਾਰੇ ਸਾਡੇ ਡਾਰਕ ਚੋਂ ਐਵਰੇਜ ਜ਼ੋਨ ਚ ਆ ਗਏ ਕੁਝ ਜ਼ੋਨ ਅੱਛੀ ਅੱਛੀ ਖਬਰ ਹੈ ਤੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਅਸੀਂ ਕੁਝ ਕਰ ਰਹੇ ਹਾਂ ਕਿ ਆਪ ਆਪਣੇ ਕੋਲੇ ਨਹਿਰਾਂ ਦਾ ਪਾਣੀ ਹੈਗਾ ਜਾਂ ਜਿਹੜੇ ਡੈਮਸ ਐ ਇਦਾਂ ਦੇ ਡੈਮਸ ਨੂੰ ਅਸੀਂ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਬਣਾ ਕੇ ਪਾਣੀ ਨੂੰ ਸੰਭਾਲੀਏ ਸੰਭਾਲ ਕੇ ਇਸੇ ਪਾਣੀ ਨੂੰ ਹੁਣ ਜਿਵੇਂ ਸ਼ਾਹਪੁਰ ਕੰਢੀ ਜੋ ਚੱਲ ਪਿਆ ਤਾਂ ਬਿਸਤ ਤੋਬ ਆ ਚੱਲ ਪੂਗੀ ਤਾਂ ਮਾਝਾ ਆਪਣਾ ਦੁਆਬੇ ਦੇ ਵਿੱਚ ਦੀ ਨਹਿਰ ਜਿਹੜੀ 24 ਘੰਟੇ ਚੱਲ ਪੂਗੀ 12 ਮਹੀਨੇ ਚ 30 ਦਿਨ 24 ਘੰਟੇ ਉਹਦੇ ਨਾਲ ਬਹੁਤ ਜਿਹੜਾ ਵਾਟਰ ਤੁਸੀਂ ਕਹਿੰਦੇ ਹੋ ਇਹ ਬੀਤ ਦਾ ਏਰੀਆ ਜਿਹੜਾ ਜਿੰਨਾ ਵੀ ਇਹ ਤਾਂ ਸ਼ਾਹਪੁਰ ਕੰਢੀ ਤੋਂ ਜਦੋਂ ਨਹਿਰ ਆਊਗੀ ਤਾਂ ਉਹ ਪਾਣੀ ਜਿਹੜਾ ਉਸ ਉਹ ਲੈਵਲ ਉੱਪਰ ਆ ਜਾਊਗਾ ਕ੍ਰੌਪ ਡਾਈਵਰਸੀਫਿਕੇਸ਼ਨ ਜ਼ਾਇਕਾ ਇੱਕ ਜਾਪਾਨ ਦੀ ਇੱਕ ਕੰਪਨੀ ਹੈ ਜਪਾਨ ਦੀਆਂ ਜਿੰਨੀਆਂ ਵੀ ਕੰਪਨੀਆਂ ਨੇ ਚਾਹੇ ਉਹ ਜਿਹੜੇ ਮਰਜ਼ੀ ਬਿਜ਼ਨਸ ਨਾਲ ਰਿਲੇਟਡ ਨੇ ਜਿਹੜੇ ਮਰਜ਼ੀ ਸੈਕਟਰ ਨਾਲ ਰਿਲੇਟਡ ਨੇ ਉਹ ਜਦੋਂ ਇੰਟਰਨੈਸ਼ਨਲ ਕਿਤੇ ਵੀ ਉਹਨਾਂ ਨੇ ਕੰਮ ਕਰਨਾ ਹੋਵੇ ਕਿਸੇ ਦੇਸ਼ 'ਚ ਤਾਂ ਜਾਇਕਾ ਦੇ ਥਰੂ ਹੀ ਹੁੰਦੇ ਨੇ ਜਾਂ ਮਿੱਟੀ ਆ ਉਹਨਾਂ ਦੀ ਉਹਨਾਂ ਦੀ ਉਹ ਮਿੱਟੀ ਉਹਨਾਂ ਦੀ ਸਮਝੋ ਕਮਰਸ ਇੰਡਸਟਰੀ ਉਹਨਾਂ ਦੀ ਮਿਨਿਸਟਰੀ ਅਸੀਂ ਮਿੱਟੀ ਨੂੰ ਵੀ ਮਿਲੇ ਸੀ ਜਾਇਕਾ ਨੂੰ ਵੀ ਮਿਲੇ ਸੀ ਜਾਇਕਾ ਕਰਦੀ ਐ ਜਿਆਦਾ ਹਾਰਟਿਕਲਚਰ 'ਚ ਕੰਮ ਤੋ ਜ਼ਾਇਕਾ ਜਿਹੜੀ ਮੈਨੂੰ ਖੁਸ਼ੀ ਹੋ ਰਹੀ ਹੈ ਦੱਸ ਦਿਆਂ ਕਿ ਜ਼ਾਇਕਾ ਜਿਹੜਾ 1300 ਕਰੋੜ ਰੁਪਏ ਦਾ ਇਨਵੈਸਟਮੈਂਟ ਆ ਰਿਹਾ ਹੈ ਜਿਹਦੇ ਵਿੱਚ ਆਪਣੇ ਕੋਲੇ ਹੌਟਿਕਲਚਰ ਇਸ ਵਕਤ 6% ਹੈ ਪੰਜਾਬ 'ਚ ਉਹਨੂੰ ਹੁਣ ਅਗਲੇ 8-10 ਸਾਲਾਂ ਦੇ ਵਿੱਚ ਉਹਨੂੰ 15% ਤੇ ਲੈ ਜਾਣਾ ਜਿਹਦੇ ਵਿੱਚ ਫੁੱਲਾਂ ਦੀ ਖੇਤੀ ਹੈ ਸਬਜ਼ੀਆਂ ਜਾਂ ਫਿਰ ਜਿਹੜੇ ਫਲ ਫਰੂਟਾਂ ਦੀ ਖੇਤੀ ਹੈ ਐਸ ਇਲਾਕੇ ਨੂੰ ਤਾਂ ਬਹੁਤ ਵੱਡਾ ਫਾਇਦਾ ਹੋਊਗਾ ਕਿਉਂਕਿ ਪਠਾਨਕੋਟ ਦੀ ਲੀਚੀ ਦੁਨੀਆ ਤੇ ਤੋਂ ਵੱਡ ਮਿੱਠੀ ਲੀਸੀ ਨਹੀਂ ਹੈਗੀ ਫਾਜ਼ਲ ਕਾਦੇ ਕਿੰਨੂ ਅਬੋਹਰ ਦੇ ਕਿੰਨੂ ਹੈਨਾ ਤੇ ਸਾਡੇ گارਲਿਕ ਆਪਣਾ ਕੱਕਾਪੂਰ ਥਲੇ ਦਾ ਆਲੂ ਜਲੰਦਰ ਦੇ ਸੋ ਥੋੜਾ ਜਿਹਾ ਜਦੋਂ ਇਧਰ ਨੂੰ ਲੈ ਕੇ ਜਾਵਾਂਗੇ ਲੋਕਾਂ ਨੂੰ ਝੋਨੇ ਤੋਂ ਅਲਟਰਨੇਟਿਵ ਉਦੋਂ ਬਣੂਗਾ ਜੀ ਜਦੋਂ ਲੋਕਾਂ ਨੂੰ ਝੋਨੇ ਜਿੰਨਾ ਹੀ ਪੈਸਾ ਕਿਸੇ ਹੋਰ ਫਸਲ ਚੋਂ ਜਾਂ ਕਿਸੇ ਹੋਰ ਤਰੀਕੇ ਨਾਲ ਜ਼ਮੀਨ ਚੋਂ ਖੇਤੀ ਚੋਂ ਮਿਲਣ ਲੱਗ ਗਿਆ ਉਹ ਤਾਂ ਆਪ ਵੀ ਕਿਸਾਨ ਜਿਹੜੇ ਨੇ ਉਹ ਛੱਡਣਾ ਚਾਹੁੰਦੇ ਆ ਚੋਨੇ ਦੀ ਫਸਲ ਨੂੰ ਪਰ ਉਹ ਕਹਿੰਦੇ ਸਾਨੂੰ ਆਲਟਰਨੇਟ ਦਿਓ ਵਧੀਆ ਸੋ ਆਲਟਰਨੇਟ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹਦੇ ਨਾਲ ਪਾਣੀ ਪੰਜਾਬ ਦੇ ਪਾਣੀ ਨੂੰ ਦੇਖੋ ਪਵਨ ਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਅਸੀਂ ਹਰ ਰੋਜ਼ ਜਿਹੜਾ ਹੈ ਉਹ ਅਨੰਦ ਸਾਹਿਬ ਦੇ ਪਾਰ ਦੇ ਵਿੱਚ ਇਹ ਆਉਂਦਾ ਹੈ ਹਰ ਰੋਜ਼ ਸ਼ਬਦ ਕੀਰਤਨ ਹੁੰਦੇ ਨੇ ਤੇ ਅਸੀਂ ਫਿਰ ਜੇ ਤਿੰਨੋਂ ਦਰਜੇ ਪਵਨ ਹੋ ਗਈ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਰਜਾ ਧਰਤੀ ਨੂੰ ਮਾਂ ਦਾ ਦਰਜਾ ਤਿੰਨੋਂ ਦਰਜੇ ਦੇ ਬਚਾਉਣ 'ਚ ਥੋੜੇ ਜਿਹਾ ਬਹੁਤ ਵੀ ਕਾਮਯਾਬ ਹੋ ਜਾਈਏ ਤਾਂ ਗੁਰੂ ਸਾਹਿਬ ਦੀ ਸਿੱਖਿਆਵਾਂ ਜਿਹੜੀਆਂ ਨੇ ਉਹਨੂੰ ਗਹਾਣੀ ਪੀੜੀ ਤੱਕ ਦੱਸਣ ਜੋਗੇ ਬਚ ਜਾਣਗੇ ਬਾਬਾ ਜੀ ਬਾਬਾ ਲਾਅਨ ਆਰਡਰ ਤੇ ਸਵਾਲ ਖੜੇ ਕਰ ਰਹੇ ਨੇ ਬੀਜੇਪੀ ਸ਼੍ਰੋਮਣੀ ਕਹਿੰਦੇ ਪੁਰਾਣੀ ਦੌਰ ਤੇ ਪੰਜਾਬ ਜਾ ਰਹੇ ਆ ਉਹਨਾਂ ਦੇ ਉਹਨਾਂ ਦੇ ਦੌਰ ਵੇਲੇ ਕਿਹਾ ਜਾਂਦਾ ਸੀ ਜਦੋਂ ਮਜੀਠੇ ਦਾ ਨਾਮ ਲੈ ਕੇ ਇੱਕ ਤੇ ਪੈਰ ਧਰ ਕੇ ਇੱਕ ਐਸਐਚਓ ਆਪਦੀ ਧੀ ਦੀ ਜਿਹੜੀ ਜਾਨ ਬਚਾਉਂਦਾ ਸੀ ਤੇ ਉਹਨੂੰ ਪੁਨਤ ਅਸੀ ਕੋੜੀਆਂ ਨਾਲ ਨਾਬਾ ਜੇਲ ਬ੍ਰੇਕ ਕਿੰਨਾ ਦੇ ਦੌਰ ਵੇਲੇ ਹੋਈ ਸੀ ਇਹ ਜੱਗੂ ਭਗਵਾਨਪੁਰੀਆ ਇਹ ਵੱਡੇ ਵੱਡੇ ਜਿਹੜੇ ਗੈਂਗਸਟਰ ਨੇ ਜਿਹੜੇ ਨਾਂ ਲੈਂਦੇ ਨੇ ਚਿਗਦੀਸ਼ ਭੋਲੇ ਹੋਰੀ ਉਹ ਕੌਣ ਸੀਗੇ ਉਹ ਇਹਨਾਂ ਦੇ ਦੌਰ ਵੇਲੇ ਸੀ ਤਾਂ ਕਿਰਪਾ ਕਰਕੇ ਇਹ ਤਾਂ ਨਾ ਕਰਨ ਨਿਸ਼ਾਨ ਸਿੰਘ ਕੌਣ ਸੀਗਾ ਅਕਾਲੀ ਦਲ ਦਾ ਸੀ ਠੀਕ ਹੈ ਨਾ ਸੋ ਅਸੀਂ ਤਾਂ ਗੈਂਗਸਟਰਾਂ ਪਰ ਉਹ ਦਬਾਰ ਛੇੜੀ ਹੋਈ ਹੈ ਸਾਡੀ ਕੋਈ ਪੁਸ਼ਤਪਨਾ ਹੀ ਨਹੀਂ ਕਰਦੇ ਅਸੀਂ ਨਾ ਸਾਡਾ ਕੋਈ ਭਤੀਜਾ ਹੈ ਨਾ ਅਸੀਂ ਕਿਸੇ ਨੂੰ ਜੇਲ੍ਹ ਚੋਂ ਫੋਨ ਕਰੰਦਿਆਂ ਜਾਂ ਨਾ ਜਾਂ ਤਾਂ ਕੋਈ ਹਿੱਸਾ ਲੈਣੇ ਆ ਸੋ ਅਸੀਂ ਗੈਂਗਸਟਰਾਂ ਤੇ ਵੀ ਵਾਰ ਛੇੜੀ ਹੋਈ ਹੈ ਨਸ਼ੇ ਵਿਰੁੱਧ ਵੀ ਸਾਡਾ ਯੁੱਧ ਚੱਲ ਰਿਹਾ ਹੈ ਤਾਂ ਅਸੀਂ ਪੰਜਾਬ ਨੂੰ ਹਰ ਪੱਖ ਤੋਂ ਸਮਾਜਿਕ ਲਾਮਤਾਂ ਤੋਂ ਅਸੀਂ ਉਹਦਾ ਛੁਟਕਾਰਾ ਕਰਾਉਣਾ ਚਾਹੁੰਦੇ ਆ ਲੋਕਾਂ ਦਾ ਸਹਿਯੋਗ ਵੀ ਸਾਨੂੰ ਮਿਲ ਰਿਹਾ ਤੇ ਸਾਨੂੰ ਉਮੀਦ ਹੈ ਕਿ ਅਸੀਂ ਫਿਰ ਦੁਬਾਰਾ ਪੰਜਾਬ ਜਿਹੜਾ ਇੱਕ ਸ਼ਾਂਤੀ ਵਾਲਾ ਸੂਬਾ ਤੇ ਹੱਸਦਾ ਖੇਡਦਾ ਸੂਬਾ ਪੰਜਾਬ ਮਾਡਰਨ ਐਜੂਕੇਸ਼ਨ ਨੂੰ ਲੈ ਕੇ ਹਜੇ ਵੀ ਪ੍ਰਾਈਵੇਟ ਸਕੂਲਾਂ ਦੀ ਲੋਟ ਉਸੇ ਤਰ੍ਹਾਂ ਜਾਰੀ ਹੈ ਮਾਰਚ ਮਹੀਨੇ ਦੇ ਵਿੱਚ ਦੁਬਾਰਾ ਐਡਮਿਸ਼ਨਾਂ ਸ਼ੁਰੂ ਹੋ ਗਈਆਂ 10 ਤੋਂ 15 ਹਜ਼ਾਰ ਛੋਟੇ ਬੱਚੇ ਦੇ ਲਿਆ ਜਾ ਰਿਹਾ ਹੈ ਦੇਖੋ ਜਿਹੜੇ ਸਾਡੇ ਸਾਡੇ ਜੇ ਕੋਈ ਧਿਆਨ ਚਾਹਤਾਂ ਦੀ ਗੱਲ ਆਉਂਦੀ ਸਾਨੂੰ ਪਰਟੀਕੂਲਰ ਸਕੂਲ ਤਾਂ ਦੱਸ ਦਿਓ ਅਦਰਵਾਈਜ਼ ਅਸੀਂ ਫੀਸਾਂ ਵਧਾਉਣ ਨੂੰ ਤਾਂ ਦਿੱਲੀ 'ਚ ਸਾਡਾ ਇਹੀ ਮਾਡਲ ਚੱਲਿਆ ਕਿ ਅਸੀਂ ਪ੍ਰਾਈਵੇਟ ਸਕੂਲਾਂ ਨੂੰ ਕੋਈ ਫੀਸ ਨਹੀਂ ਵਧਾਉਣ ਦਿੱਤੀ ਦਿੱਲੀ ਜਦੋਂ ਜਨਾਚਰ ਅਰਵਿੰਦ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਨੇ ਜਦੋਂ ਵੀ ਭਾਜ ਦਿੱਲੀ ਦੇ ਵਿੱਚ ਉਹ ਹਮਾਨੀ ਕਲੀਨਿਕ ਦੇ ਸਾਰੀਆਂ ਦਵਾਈਆਂ ਹੁਣ ਬੰਦ ਕਰਤੀਆਂ ਉਹਨਾਂ ਨੇ ਸੋ ਅਸੀਂ ਕੋਈ ਇਦਾਂ ਦਾ ਕੰਮ ਜਾਂ ਕੋਈ ਇਦਾਂ ਦਾ ਜਾਂ ਕੋਈ ਗਲਤ ਚੋਰੀਆਂ ਜਾਂ ਕਾਨੂੰਨ ਤੋੜ ਕੇ ਵੀ ਕੋਈ ਬੰਦਾ ਕਰਦਾ ਤਾਂ ਅਸੀਂ ਲੋਕਾਂ ਦੇ ਹੱਕ 'ਚ ਆਸੀਂ ਲੋਕਾਂ ਦੀ ਜੇਬ ਤੇ ਕੋਈ ਇਦਾਂ ਦਾ ਵਾਧੂ ਖਰਚਾ ਬਿਲਕੁਲ ਨਹੀਂ ਪੈਣ ਦੇਵਾਂਗੇ ਜਿਹਦੇ ਨਾਲ ਉਹਨਾਂ ਨੂੰ ਕੋਈ ਬਜਟ ਹੱਲੇ ਜਾਂ ਉਹਨਾਂ ਦੀ ਕਬੀਲਦਾਰੀ ਲਈ ਤੋ ਉੱਪਰ ਸਤਿਅਸ਼ੀ ਨੂੰ ਲੈ ਕੇ ਤੇ ਗੈਂਗਸਟਰ ਨੂੰ ਲੈ ਕੇ ਪੰਜਾਬ ਸਰਕਾਰ ਬਹੁਤ ਵਧੀਆ ਕਰ ਰਹੀ ਹੈ ਪਰ ਲੋੜ ਹੈ ਕਿ ਚਾਈਨਾ ਡੋਰ ਦੇ ਉੱਤੇ ਵੀ ਕੋਈ ਇਹ ਤੇ ਸਖਤ ਐਕਸ਼ਨ ਲਿਆ ਜਾਵੇ ਦੇਖੋ ਪਹਿਲੇ ਹੀ ਚਾਈਨਾ ਡੋਰ ਤਾਂ ਬੈਨ ਹੈ ਦੇਖੋ ਆਪਾਂ ਨਾ ਮੈਂ ਅੱਜ ਵੀ ਮੈਂ ਬੱਚੇ ਦੀ ਖਬਰ ਪੜਦਾ ਸੀ ਬੜੀ ਦੁੱਖਦਾਇਕ ਸਰਪੰਚ ਦਾ ਬੇਟਾ 15 ਸਾਲ ਦਾ ਸਮਰਾਲੇ ਦੇ ਨੇੜੇ ਹੈ ਨਾ ਆ ਆਪਾਂ ਹੁਣ ਹੈ ਪਤਾ ਨਹੀਂ ਤਾਂ ਐ ਹੋ ਗਿਆ ਕੰਮ ਕਿ ਲੋਕੇ ਚਾਹੁੰਦੇ ਨੇ ਹਰ ਗੱਲ ਗੱਲ ਜਿਹੜੀ ਹੈ ਅਸੀਂ ਕਾਨੂੰਨ ਨਾਲ ਹੀ ਬੰਦ ਕਰਾਂਗੇ ਵੀ ਕਾਨੂੰਨ ਬਣਾ ਦਿਓ ਉਦੋਂ ਬੰਦ ਕਰਾਂਗੇ ਥੋੜਾ ਜਿਹਾ ਆਪਣਾ ਆਪ ਆਪਣਾ ਵੀ ਬਣਦਾ ਫਰਜ਼ ਕਿ ਇਹ ਚੀਜ਼ ਬੈਨ ਹੈ ਇਹਦੇ ਨਾਲ ਕੱਲੇ ਚਲੋ ਕਬੂਤਰਾਂ ਆਉਂਦੀਆਂ ਜਾਂ ਪੰਛੀਆਂ ਨੇ ਤਾਂ ਖਬਰਾਂ ਆਉਂਦੀ ਸੀ ਹੁਣ ਤਾਂ ਸਾਡੇ ਬੱਚਿਆਂ ਨੇ ਖਬਰਾਂ ਵੀ ਆਉਣ ਲੱਗ ਗਿਆ ਸੋ ਇਸ ਚੀਜ਼ ਨੂੰ ਜੇ ਲੋਕ ਸਮਝ ਲੈਣ ਠੀਕ ਹੈ ਨਹੀਂ ਤਾਂ ਫਿਰ ਕਾਨੂੰਨ ਬਣਾ ਕੇ ਸਖਤ ਕਾਨੂੰਨ ਬਣਾ ਕੇ ਫਿਰ ਪਰਚੇ ਕਰਾਂਗੇ ਕੀਤੇ ਕਰਾਂਗੇ ਆਪਦੀਆਂ ਦੀ ਕਰਾਂਗੇ ਹਨਾ ਸੋ ਮੈਂ ਬੇਨਤੀ ਕਰਨੀ ਚਾਹੁੰਨਾ ਸਲਾਹ ਦੇਣੀ ਚਾਹੁੰਨਾ ਕਿ ਜਿਹੜੀ ਚੀਜ਼ ਜਿਹੜੀ ਹੈ ਅੱਜ ਕੱਲ ਲੋਕ ਪੜ੍ਹੇ ਲਿਖੇ ਨੇ ਅੱਜ ਕੱਲ ਕੋਈ ਐਦਾਂ ਦੀ ਹੋਣੀ ਅਵੇਅਰਨੈਸ ਬਹੁਤ ਆ ਗਈ ਜਿਹੜੀ ਚੀਜ਼ ਖਤਰਨਾਕ ਹੈ ਸੇਤਾਂ ਲਈ ਇਨਸਾਨ ਦੀ ਜ਼ਿੰਦਗੀ ਲਈ ਕਿਸੇ ਦੇ ਘਰ ਸਾਰੀ ਉਮਰ ਲਈ ਕਿਤੇ ਇਹ ਜਿਹੇ ਦੁੱਖ ਭੁੱਲਦੇ ਆ ਜਿਹੜੀ ਐਦਾਂ ਸਕੂਲ ਤੋਂ ਆਉਂਦਾ ਬੱਚਾ ਇੱਕ ਡੋਰ ਦੇ ਵਿੱਚ ਜਿਹੜਾ ਉਹ ਲਿਪਟ ਕੇ ਮਰ ਗਿਆ ਸੋ ਇਹਦੇ ਤੇ ਲੋਕਾਂ ਨੂੰ ਵੀ ਸਹਿਯੋਗ ਸਾਨੂੰ ਸਹਿਯੋਗ ਦੇਣ ਕਾਨੂੰਨ ਵੀ ਬਣਾਇਆ ਹੋਇਆ ਪਹਿਲਾਂ ਹੀ ਪੈਨ ਹੈ ਹੁਣ ਫਿਰ ਜਿਆਦਾ ਸਖਤਾਈ ਕਰਨੀ ਪਊਗੀ ਫਿਰ ਪੁਲਿਸ ਵੱਲੋਂ ਬੜੀਆ ਕੰਮ ਕੀਤਾ ਗਿਆ ਚਾਰ ਕਯੂਸ ਪੜੇ ਗਏ ਆ ਜਿਨ੍ਹਾਂ ਕੋ ਆਰ ਡੀ ਐਸ ਪਕੜਿਆ ਗਿਆ ਹੈ ਦੇਖੋ ਇਹ ਹਰ ਰੋਜ਼ ਦਾ ਸਾਡਾ ਕੰਮ ਹਰ ਰੋਜ਼ ਅਸੀਂ ਜਿਹੜੇ ਡਰੋਨ ਆਉਂਦੇ ਐ ਐਂਟੀ ਡਰੋਨ ਸਿਸਟਮ ਅਸੀਂ ਲਾਇਆ। ਦੇਸ਼ ਦੇ ਵਿੱਚ ਪਹਿਲਾ ਐ ਐਂਟੀ ਡਰੋਨ ਸਿਸਟਮ ਅਸੀਂ ਆ ਪੰਜਾਬ ਸਰਕਾਰ ਦੇ ਖਰਚੇ ਤੇ ਲਾਇਆ। ਕਿਉਂਕਿ ਡਰੋਨ ਦੇ ਵਿੱਚ ਹੁਣ ਪਿਸਟਲ ਵੀ ਆਉਂਦੇ ਨੇ। ਹਥਿਆਰ ਵੀ ਆਉਂਦੇ ਆ ਡਰੋਨ ਦੇ ਵਿੱਚ ਚਿੱਟੇ ਦਾ ਵੀ ਪੈਕਟ ਆਉਂਦਾ। ਡਰੋਨ ਦੇ ਵਿੱਚ ਪੈਸੇ ਵੀ ਭੇਜ ਦਿੰਦੇ ਆ। ਤਿੰਨੋਂ ਚਾਰ ਇਕੱਠੇ ਗੈਂਗਸਟਰ, ਸਮੱਗਲਰ ਸਾਰੇ ਇਕੱਠੇ ਹੋ ਗਏ। ਤੋਂ ਜਿੰਨਾ ਵੀ ਕੁਝ ਸਾਨੂੰ ਇਮੀਡੀਏਟਲੀ ਪਕੜ ਚਾਹੁੰਦਾ ਸੀ ਇਮੀਡੀਏਟਲੀ ਉਹਨੂੰ ਉੱਤੇ ਐਕਸ਼ਨ ਲੈਣੇ ਆ ਤੇ ਇਕ ਡਾਟਾ ਵੀ ਤੁਹਾਨੂੰ ਜਾਰੀ ਅਸੀਂ ਆਨਲਾਈਨ ਦਿਨਾਂ ਚ ਕਰਦੇ ਆ ਕਿ ਕਿੰਨਾ ਸੀਜ਼ ਕੀਤਾ ਹੈ ਅਸਲਾ ਜਾਂ ਕਿੰਨੇ ਸਮਗਲਰ ਫੜੇ ਨੇ ਤੇ ਉਹਨਾਂ ਤੋਂ ਕਿੰਨੀ ਹੈਰੋਇਨ ਕਿੰਨਾ ਨਸ਼ਾ ਜਿਹੜਾ ਇਲੀਗਲ ਉਹ ਅਸੀਂ ਫੜਿਆ ਮਾਨ ਸਾਹਿਬ ਬਹੁਤ ਸਾਰਾ ਜਿਹੜਾ ਸਿਸਟਮ ਦਾ ਡਾਣਾ ਉਹ ਇਸ ਗੱਲ ਦੀ ਚਿੰਤਾ ਤੋਂ ਰਾਜ ਇੱਕਰਾ ਮੁਲਾਜ਼ਮ ਅਤੇ ਇੱਕ ਪੈਨਸ਼ਨਰ ਜਿਨ੍ਹਾਂ ਨੂੰ 16% ਡੀਏ ਨਹੀਂ ਮਿਲਿਆ ਤੇ ਨਾ ਹੀ ਤੁਸੀਂ ਉਹਨਾਂ ਨੂੰ ਕੋਈ ਮੀਟਿੰਗ ਦਿੱਤੀ ਹੈ ਜਿਹੜੀ ਉਹਨਾਂ ਦੀ ਗੱਲਬਾਤ ਸੁਣ ਸਕੀਏ ਇਹਦੇ ਬਾਰੇ ਕੋਈ ਬਿਲਕੁਲ ਉਹਨਾਂ ਨਾਲ ਮੀਟਿੰਗਾਂ ਹੋਈਆਂ ਨੇ ਜੀ ਠੀਕ ਹੈ ਨਾ ਤੇ ਆਉਣ ਵਾਲੇ ਦਿਨਾਂ 'ਚ ਇਹਦੀ ਬਾਰੇ ਵੀ ਵਿਚਾਰ ਚੱਲ ਰਿਹਾ ਆਉਣ ਵਾਲੇ ਬਜਟ 'ਚ ਕਿਸ ਤਰ੍ਹਾਂ ਕਰਨਾ ਹੈ ਪਰ ਹਾਂ ਇੱਕ ਮੈਂ ਤੁਹਾਨੂੰ ਖੁਸ਼ਖਬਰੀ ਦੱਸ ਦੇਣਾ ਕਿ ਮੁਲਾਜ਼ਮ ਤੇ ਪੈਨਸ਼ਨਰ ਵੀ 10 ਲੱਖ ਦੇ ਕਾਰਡ ਦੇ ਧਾਰਕ ਹੋਣਗੇ ਉਹ ਵੀ ਐਲੀਜੀਬਲ ਨੇ ਚਾਹੇ ਤੁਸੀਂ ਮੁਲਾਜ਼ਮ ਹੋ ਸਰਕਾਰੀ ਚਾਹੇ ਤੁਸੀਂ ਪੈਨਸ਼ਨਰ ਹੋ ਤੁਸੀਂ 10 ਲੱਖ ਦਾ ਕਾਰਡ ਤੁਹਾਡੇ ਪਰਿਵਾਰ ਦਾ ਹੀ ਬਣੂਗਾ ਇਹ ਅਸੀਂ ਕ੍ਰਾਈਟੇਰੀਆ ਪਹਿਲਾਂ ਰੱਖੇ ਪਹਿਲਾਂ ਕੋਈ ਇਨਕਮ ਦਾ ਕ੍ਰਾਈਟੇਰੀਆ ਰੱਖ ਲੈ ਕਿਸੇ ਨੇ ਕਿਸੇ ਨੇ ਕੋਈ ਹੋਰ ਸ਼ਰਤ ਲਾਤੀ ਵੀ ਮਤਲਬ ਉਹਦੇ ਨਾਲ ਘਟ ਜਾਣ ਲੋਕ ਕੋਈ ਜਿਵੇਂ ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ ਉੱਚ ਪੰਜਾਬ ਦੇ ਇੱਕ ਘਰ ਵੀ ਨਹੀਂ ਆਉਂਦਾ ਜੀ ਕਿਉਂਕਿ ਉਹ ਕਹਿੰਦੇ ਪੱਕੀ ਇੱਟ ਨਹੀਂ ਚਾਹੀਦੀ ਪੰਜਾਬ ਚ ਕੋਈ ਪੱਕੀ ਇੱਟ ਅੱਛਾ ਫਿਰ ਕਹਿੰਦੇ ਪੱਖਾ ਨਹੀਂ ਚਾਹੀਦਾ ਟੇਬਲ ਫੈਨ ਪੰਜਾਬ ਚ ਕਿਹੜਾ ਘਰ ਹੋਊਗਾ ਜਿੱਤੇ ਪੱਕਾ ਨਹੀਂ ਸਾਈਕਲ ਹੈ ਤੁਹਾਡੇ ਤਾਂ ਕਰੀ ਤਾਂ ਸਾਈਕਲ ਖੜਾ ਹੈ ਜੀ ਫਿਰ ਆਪ ਹੀ ਉਹਨਾਂ ਨੇ ਗੈਸੀ ਚੁੱਲ੍ਹੇ ਦਿੱਤੇ ਹੈਨਾ ਆਪ ਹੀ ਇਹ ਸ਼ਰਤ ਰੱਖਤੀ ਆਵਾਸ ਯੋਜਨਾ ਦੀ ਵੀ ਤੁਹਾਡੇ ਕੋਲ ਗੈਸੀ ਚੁੱਲ੍ਹੇ ਨਹੀਂ ਹੋਣੇ ਚਾਹੀਦਾ ਹੁਣ ਇੱਕ ਸਕੀਮ ਚ ਤੁਸੀਂ ਉਹੀ ਚੀਜ਼ ਦੇਤੀ ਦੂਜੀ ਸਕੀਮ ਚ ਉਹੀ ਚੀਜ਼ ਬੈਨ ਕਰ ਦਿੱਤੀ ਤੇ ਉਹ ਲੋਕ ਕਿਹੜੀ ਸਕੀਮ ਚੁਣੀਆ ਯਾਰ ਅਸੀਂ ਸੋ ਜੇ ਦੇਣਾ ਹੈ 600 ਜੂੰਟ ਤੋਂ ਤੁਹਾਡਾ ਮੀਟਰ ਜਿਹੜਾ ਥੱਲੇ ਹੋਣਾ ਚਾਹੀਦਾ ਫਿਰ ਚਾਹੇ ਤੁਹਾਡੇ ਦੋ ਏਸੀ ਲੱਗੇ ਨੇ ਤੁਸੀਂ ਉਸ ਸਾਬ ਨਾਲ ਦੇ ਏਸੀ ਚਲਾ ਲੋ ਕਿ 600 ਜੂੰਟ ਤੋਂ ਨਾ ਵਧੇ ਚਾਹੇ ਤੁਹਾਡੇ ਕੋਲ ਦੋ ਬੱਲਬ ਨੇ ਸਾਰਿਆਂ ਦਾ ਮਾਫ ਹੈ ਇੱਥੇ ਕੋਈ ਕਟੇਰੀਆ ਨਹੀਂ ਹੈਗਾ ਵੀ ਮੇਰੇ ਕੋਲ ਹਰਾ ਕਾਰਡ ਨੀਲਾ ਕਾਰਡ ਫਿਰ ਲੋਕ ਕੋਈ ਹੋਰ ਤਰੀਕੇ ਲੱਭਦੇ ਆ ਫਿਰ ਉਸੇ ਘਰ ਚ ਜੇ ਆਪਾਂ ਕਿਲੋਵਟ ਦੀ ਸ਼ਰਤ ਲਾ ਆਂਦੇ ਫਿਰ ਉਸੇ ਘਰ ਚ 2 ਮੀਟਰ ਲੱਗਦੇ ਫਿਰ ਮਾਤਾ ਜੀ ਦੇ ਨਾਮ ਤੇ ਲਵਾ ਲੈਣਾ ਵੀ ਬੇਬੇ ਸਾਡੇ ਨਾਲ ਨਹੀਂ ਹੈਗੀ ਹੁੰਦੀ ਬੇਬੇ ਨਾਲ ਹੀ ਹੈ ਹਨ ਬੇਬੇ ਨੂੰ ਕਿਲੋ ਵਾਟ ਦੀ ਕਰਦਿਨੇ ਬੇਬੇ ਬਾਈ 2 ਕਿਲੋ ਵਾਟ ਤੇ ਬੇਬੇ ਹੋ ਗਈ ਹੈ ਨਾ ਇਹ ਕਾਦੇ ਵਾਸਤੇ ਉਹਨਾਂ ਨੂੰ ਇਹ ਮੌਕਾ ਦਈਏ ਕਿ ਉਹ ਆਪਣੇ ਪਰਿਵਾਰ ਨੂੰ ਹੀ ਅਲੱਗ-ਅਲੱਗ ਕਰ ਲੈਣ ਜੇ ਦੇਣਾ ਹੈ ਸਕੀਮ ਦੇਣੀ ਹੈ ਤਾਂ ਉਸਾ ਉਹਨਾਂ ਬਜਟ ਨਾਲ ਕੇ ਸਾਰਿਆਂ ਨੂੰ ਦਿਓ ਸੋ ਸਭ ਨੂੰ ਮਿਲੂਗਾ ਜੀ ਮਾਨ ਸਾਹਿਬ ਤੁਸੀਂ ਬਹੁਤ ਵਧੀਆ ਕੰਮ ਕੀਤਾ ਵੀ 50000 ਤੋਂ ਉੱਪਰ ਬੰਦਿਆਂ ਨੂੰ ਨੌਕਰੀ ਦਿੱਤੀ 67000 ਹੋ ਗਈ 67000 ਤੇ ਉਹਨਾਂ ਦੀ ਜਦੋਂ ਉਹਨਾਂ ਦੀ ਰਿਟਾਇਰਮੈਂਟ ਹੋਏਗੀ ਉਹਨੂੰ ਪੈਨਸ਼ਨ ਨਹੀਂ ਹੋਏਗੀ ਉਹ ਪੁਰਾਣੀ ਪੈਨਸ਼ਨ ਦੀ ਬਹਾਲੀ ਸਰ ਸਰਕਾਰੀ ਨੌਕਰੀਆਂ ਨੇ ਤੁਸੀਂ ਤੁਸੀਂ ਬਹੁਤ ਚਿਰ ਪਹਿਲਾਂ ਹਜੇ ਤਾਂ ਹਜੇ ਤਾਂ ਹਜੇ ਕਈਆਂ ਨੇ ਤਾਂ 2004 ਤੋਂ ਬਾਅਦ ਕਿਸੇ ਨੂੰ ਵੀ ਨਹੀਂ ਸਰਦਾਰ ਜੀ ਸਰਦਾਰ ਜੀ ਹਜੇ ਕਈਆਂ ਨੇ ਤਾਂ ਜੁਆਇਨ ਵੀ ਨਹੀਂ ਕੀਤਾ ਤੁਸੀਂ ਰਿਟਾਇਰਮੈਂਟ ਦੇ ਖਾਤ ਸਵਾਲ ਪੁੱਛੀ ਜਾਂਦੇ ਮੈਨੂੰ ਹਜੇ ਉਹਨਾਂ ਨੇ ਨੌਕਰੀਆਂ ਕਰ ਲੈਣ ਤਾਂ ਓ ਕੀ ਪਤਾ ਉਹਨਾਂ ਨੇ ਹਜੇ ਹੋਰ ਨੌਕਰੀਆਂ ਲੈਣੀਆਂ ਨੇ 2004 ਤੋਂ ਬਾਅਦ ਵਾਲੇ ਵੀ ਤਾਂ ਹੈਗੇ ਕਈ ਦੇਖੋ ਤੁਸੀਂ 올ਡ ਪੈਨਸ਼ਨ ਸਕੀਮ ਦੀ ਗੱਲ ਕਰਦੇ ਹੋ ਨਿਊ ਪੈਨਸ਼ਨ ਸਕੀਮ ਤੇ 올ਡ ਪੈਨਸ਼ਨ ਸਕੀਮ ਸਾਰੇ ਦੇਸ਼ ਦਾ ਮੁੱਦਾ ਹੈ ਠ ਪਰ ਜਿਹੜੀਆਂ 80-60 ਹਜ਼ਾਰ ਦੇ ਰਹਿਆ ਨਾ ਉਹਦੇ ਵਿੱਚੋਂ ਤਾਂ ਹਜੇ ਇਹ ਹਜੇ ਬੱਚੇ ਵੀ ਨੇ ਜਿਹੜਾ ਪਹਿਲਾਂ ਕਲਰਕ ਲੱਗਿਆ ਉਦੋਂ ਬਾਅਦ ਪੜ੍ਹਾਈ ਕਰਕੇ ਉਦੋਂ ਪਟਵਾਰੀ ਬਣ ਗਿਆ ਪਟਵਾਰੀ ਦੇ ਦੌਰਾਨ ਪੜ੍ਹਾਈ ਕਰਕੇ ਉਹ ਡੀਐਸਪੀ ਲੱਗ ਗਿਆ ਜਾਂ ਐਸਡੀਓ ਬਣ ਗਿਆ ਕਹਿੰਦੇ ਤੋਨ ਨੂੰ ਤਰਕੀਆਂ ਕਰ ਲੈਣ ਦੋ ਰਿਟਾਇਰਮੈਂਟ ਦੇ ਅਜਿਹਾ ਗੱਲਾਂ ਨਾ ਦੱਸੋ ਉਹਨਾਂ ਨੂੰ ਕੁਝ ਉਹ ਜਦੋਂ ਤੱਕ ਰਿਟਾਇਰਮੈਂਟ ਹੋਊਗੀ ਉਦੋਂ ਤੱਕ ਬਹੁਤ ਕੁਝ ਪੰਜਾਬ ਵਿੱਚ ਬਦਲ ਜਾਊਗਾ ਤੇ ਸਾਰਾ ਪੰਜਾਬ ਆਪਣੇ ਪੈਰਾਂ 'ਚ ਖੜੂ ਸੈਂਟਰ ਨੇ 16% ਦੀ ਰੋਕਿਆ ਨਹੀਂ ਹੈ ਉਹਨਾਂ ਸਾਰਾ ਦਿੱਤਾ ਤੁਸੀਂ ਸੈਂਟਰ ਨੇ 8000 ਕਰੋੜ ਰੁਪਏ ਤੋਂ 8500 ਕਰੋੜ ਰੁਪਏ ਡੀਐਫ ਦਾ ਵੀ ਰੋਕ ਰੱਖਿਆ ਜੀ ਸੈਂਟਰ ਨੇ 50000 ਕਰੋੜ ਰੁਪਏ ਸਾਡਾ ਜੀਐਸਟੀ ਦਾ ਰੋਕ ਰੱਖਿਆ ਤੁਸੀਂ ਸੈਂਟਰ ਵਾਲੇ ਪਾਸਿਓਂ ਕੰਮ ਬੋਲਣ ਲੱਗੇ ਇੱਥੇ ਮੰਨਦਾ ਜਿਹੜਾ ਸਟੇਟ ਸਰਕਾਰ ਉਹਨੂੰ ਕਿਸ ਤਰ੍ਹਾਂ ਕੰਟਰੋਲ ਕਰੇਗੀ ਯਾਚ ਲੌਂਗ ਟਰਮ ਪ ਅਸੀਂ ਬਿਜਲੀ ਬੋਰਡ ਦਾ ਸਾਰਾ ਕਰਜ਼ਾ ਅੱਜ ਪੀਐਸਪੀਸੀਐਲ ਦੇਸ਼ ਦੀ ਸੈਕੰਡ ਬੈਸਟ ਕੰਪਨੀ ਬਣ ਗਿਆ ਜੀ ਜਿਹੜਾ ਪੀਐਸਪੀਸੀਐਲ ਜਿਹਨੂੰ ਕਹਿੰਦੇ ਸੀ ਕਿ ਬਿਜਲੀ ਬੋਰਡ ਕੋਟੇ ਜਾਊਗਾ ਬੰਨ ਨਾਲੇ ਬਿਜਲੀ ਬੋਰਡ ਦਾ ਪੁਰਾਣਾ ਕਰਜ਼ਾ ਲੈ ਹੈ ਨਾਲੇ ਬਿਜਲੀ ਫ੍ਰੀ ਦਿੱਤੀ ਹੈ ਤੇ ਨਾਲੇ ਪੀਐਸਪੀਸੀਐਲ ਦੇਸ਼ ਦੇ ਟੌਪ ਦੇ ਪਹਿਲੇ ਦੋ ਚ ਆ ਗਿਆ ਜੀ ਅਸੀਂ ਇਹ ਕਰਜ਼ਾ ਜੇ ਤੂੰ ਪਹਿਲਾਂ ਚੜਾ ਕੇ ਗਏ ਨੇ ਨਾ ਸਾਰਾ ਕਰਜ਼ਾ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਨੇ ਤਾਂ ਨਹੀਂ ਚੜਾਇਆ ਨਾ ਦਿੱਲੀ ਦਾ ਦਿੱਲੀ ਦਾ ਬਜਟ ਵੀ ਵਧਾ ਕੇ ਦਿੱਤਾ ਸੀਗਾ 30000 ਕਰੋੜ ਤੋਂ 67000 ਕਰੋੜ ਤੇ ਬਜਟ ਲੈ ਗਏ ਸੀਗੇ ਪਰ ਡੈਟ ਤਾਂ ਜੁਪੀ ਤੇ ਬਹੁਤ ਹੈ ਡੈਟ ਤਾਂ ਮਹਾਰਾਸ਼ਟਰ ਤੇ ਬਹੁਤ ਹੈ ਡੈਟ ਗੁਜਰਾਤ ਤੇ ਬਹੁਤ ਹੈ ਡੈਟ ਦੇਸ਼ ਤੇ ਬਹੁਤ ਹੈ ਠੀਕ ਹੈ ਨਾ ਪਰ ਪਰ ਇਹਦਾ ਮਤਲਬ ਥੋੜੀ ਇੱਕ ਸਕੀਮ ਰੁਕ ਜੂਗੀ ਕੋਈ ਕੋਈ ਗੱਲ ਨਹੀਂ ਡੈਟ ਨੂੰ ਘਟਾਵਾਂਗੇ ਜਿਹੜੀਆਂ ਜਿਹੜੀਆਂ ਲੀਕੇਜ ਹੈ ਟੈਕਸ ਦੀ ਲੀਕੇਜ ਹੈ ਜਾਂ GST ਦੀ ਸਾਡੀ ਕਿੰਨੀ ਜ਼ਿਆਦਾ ਗਰੋਥ ਹੋਗੀ GST ਦੀ ਜਿਹੜੀ ਰਿਕਵਰੀ ਸਾਡੀ ਕਿੰਨੀ ਹੋਗੀ ਠੀਕ ਹੈ ਨਾ ਤੇ ਐਕਸਾਈਜ਼ ਦਾ ਸਾਢੇ 10000 ਕਰੋੜ ਦੇ ਨੇੜੇ ਤੇ ਜਾਊਗਾ ਹੋਰ ਜਿਵੇਂ ਆਹ ਚੀਜ਼ਾਂ ਅਸੀਂ ਲੀਕੇਜ ਰੋਕ ਕੇ ਜਿਹੜੀ ਜਿਹੜੀਆਂ ਸਰਕਾਰ ਦੀਆਂ ਕਮਾਈ ਵਾਲੀਆਂ ਚੀਜ਼ਾਂ ਨੇ ਲੋਕਾਂ ਦਾ ਯਕੀਨ ਟੈਕਸ ਦੇਣ ਦਾ ਉਦੋਂ ਬਣਦਾ ਜਦੋਂ ਲੋਕਾਂ ਨੂੰ ਇਹ ਪਤਾ ਲੱਗ ਜੇ ਕਿ ਟੈਕਸ ਦਾ ਪੈਸਾ ਕਿਸੇ ਨਾ ਕਿਸੇ ਰੂਪ 'ਚ ਸਾਡੇ ਤੇ ਆਊਗਾ ਸਾਡੇ ਤੇ ਲੱਗੂਗਾ ਮਤਲਬ ਚਾਹੇ ਸਕੂਲ ਆਫ ਐਮਨੈਂਸ ਬਣ ਸਰਕਾਰੀ ਸਕੂਲ ਚੰਗੇ ਬਣ ਆਮ ਆਦਮੀ ਕਲੀਨਿਕ ਖੋਲਣ ਚਾਹੇ ਲੋਕਾਂ ਨੂੰ ਨੌਕਰੀਆਂ ਮਿਲਣ ਸੜਕਾਂ ਬਣ ਇਨਫਰਾਸਟ੍ਰਕਚਰ ਆਵੇ ਬਿਜਲੀ ਫ੍ਰੀ ਹੋਵੇ ਕਿਸੇ ਨਾ ਕਿਸੇ ਰੂਪ ਚ ਟੈਕਸ ਦਾ ਪੈਸਾ ਜੇ ਲੋਕਾਂ ਨੂੰ ਵਾਪਸ ਆਉਣ ਦਾ ਯਕੀਨ ਹੁੰਦਾ ਤਾਂ ਲੋਕ ਟੈਕਸ ਭਰ ਲੱਗ ਜਾਂਦੇ ਜਰਾ ਸਾਹਿਬ ਮਾਈਨਿੰਗ ਬਾਰੇ ਕੀ ਕਹਿਣਾ ਚਾਹੁੰਦੇ ਮਾਈਨਿੰਗ ਉਸੇ ਤੇ ਤੜਾ ਤੜ ਚੱਲ ਰਹੀ ਹੈ ਦੇਖੋ ਜੀ ਜਿੰਨੀਆਂ ਸਾਡੀਆਂ ਲੀਗਲ ਮਾਈਨਸ ਨੇ ਉਹਦੇ ਤੇ ਸਾਨੂੰ ਕੋਈ ਐਦਾ ਨਹੀਂ ਜੇ ਕੋਈ ਤੁਹਾਡਾ ਕੋਈ ਤੜਾ ਤੜ ਵਾਲੀ ਕੋਈ ਰਿਪੋਰਟ ਹੈ ਮੈਨੂੰ ਦੱਸ ਦਿਓ ਮੈਂ ਆਪਾਂ ਉਹਦੀ ਬੰਦ ਕਰ